ਬੀਤੇ ਦਿਨ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ, ਜੋ ਵੀਡੀਓ ਤੁਸੀਂ ਸਾਰੇ ਜਣਿਆਂ ਨੇ ਦੇਖੀ ਹੋਣੀ ਤੇ ਤੁਸੀਂ ਆਪਣੀ ਸਕਰੀਨ ਉੱਪਰ ਵੀ ਚੱਲਦੀ ਉਹ ਵੀਡੀਓ ਦੇਖ ਸਕਦੇ ਹੋ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਸੇ ਕੁੜੀ ਦੇ ਨਾਲ ਵੀਡੀਓ ਕਾਲ ਦੇ ਉੱਪਰ ਲੱਗੇ ਹੁੰਦੇ ਨੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਕਹਿੰਦੇ ਪਏ ਨੇ ਕਿ ਇਹ ਵੀਡੀਓ ਫੇਕ ਆ ਤੇ ਬਹੁਤ ਸਾਰੇ ਬੰਦੇ ਕਹਿੰਦੇ ਪਏ ਨੇ ਕਿ ਰੀਅਲ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹ ਫੇਕ ਆ ਜਾਂ ਰੀਅਲ ਆ, ਤੁਹਾਨੂੰ ਕੀ ਲੱਗਦਾ ਹੈਗਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਨੂੰ ਲੈ ਕੇ ਪ੍ਰੋਡਿਊਸਰ DXX ਦੀ ਟੀਮ ਦੇ ਵੱਲੋਂ ਇੱਕ ਰੀਲ ਵੀ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜੇਕਰ ਤੁਸੀਂ ਇਹ ਸਾਬਤ ਕਰ ਦੇਵੋਗੇ ਕਿ ਇਹ ਵੀਡੀਓ AI ਦੇ ਨਾਲ ਬਣਾਈ ਗਈ ਹੈਗੀ, ਤਾਂ ਅਸੀਂ ਤੁਹਾਨੂੰ 1 ਲੱਖ ਰੁਪਏ ਦਾ ਇਨਾਮ ਦੇਵਾਂਗੇ। ਇਹ ਵੀਡੀਓ ਰੀਅਲ ਹੈਗੀ ਤੇ ਇਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਹੀ ਵੀਡੀਓ ਹੈ, ਜਦੋਂ ਉਹ ਕੁੜੀ ਦੇ ਨਾਲ ਗੱਲਾਂ ਕਰਦਾ ਪਿਆ ਹੈਗਾ। ਸੋ ਬਾਕੀ ਇਹਨਾਂ ਗੱਲਾਂ ਤੋਂ ਤਾਂ ਇੰਝ ਹੀ ਲੱਗਦਾ ਪਿਆ ਕਿ ਇਹ ਵੀਡੀਓ ਰੀਅਲ ਹੈਗੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਨੂੰ ਵਾਇਰਲ ਕਰਨ ਵਾਲੀ Surleen ਆ ਗਈ ਤੇ Surleen ਨੇ ਵੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਅੱਜ ਇੱਕ ਸਟੋਰੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ Surleen ਨੇ ਲਿਖਿਆ ਕਿ ਪੰਜਾਬ ਦੇ ਲੋਕ ਹੁਣ ਬੇਵਕੂਫ ਨਹੀਂ ਰਹੇ, ਮੈਂ ਨਕਲੀ ਲੋਕਾਂ ਦੇ ਖਿਲਾਫ ਸੀ, ਹਾਂ ਤੇ ਰਹਾਂਗੀ। ਕਮਲ ਕੌਰ ਨੂੰ ਕਿਸੇ ਨੇ ਅਸ਼ਲੀਲਤਾ ਲਈ ਨਹੀਂ ਮਾਰਿਆ, ਹਜੇ ਬਹੁਤ ਕੁਛ ਆ ਮੇਰੇ ਕੋਲ, ਸਭ ਰਿਕਾਰਡਿੰਗਾਂ ਨੇ, ਉਹ ਜੋ ਜੋ ਦੱਸਦੀ ਸੀ ਮੈਨੂੰ, ਮੈਂ ਕਦੇ ਕਿਸੇ ਤੋਂ ਨਾ ਡਰਦੀ ਸੀ ਨਾ ਡਰਨਾ, ਮੈਂ ਸੱਚੇ ਲੋਕਾਂ ਦੀ ਹਮੇਸ਼ਾ ਰਿਸਪੈਕਟ ਕਰਦੀ ਸੀ ਤੇ ਕਰਦੀ ਰਹਾਂਗੀ। ਇੱਥੇ Surleen ਦਾ ਇਹੀ ਕਹਿਣਾ ਕਿ ਹਜੇ ਮੇਰੇ ਕੋਲ ਬਹੁਤ ਡਾਟਾ ਪਿਆ ਹੈਗਾ ਕਮਲ ਕੌਰ ਦਾ, ਜੋ ਜੋ ਉਸ ਦੇ ਨਾਲ ਹੁੰਦਾ ਸੀਗਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਰਦੇ ਸੀ ਜਾਂ ਉਹਨੂੰ ਰੋਕਦੇ ਸੀ, ਉਸ ਦੀਆਂ ਸਾਰੀਆਂ ਰਿਕਾਰਡਿੰਗਾਂ ਨੇ ਜਿਹੜੀਆਂ ਕਿ ਮੇਰੇ ਕੋਲ ਪਈਆਂ ਨੇ, ਮੈਂ ਜਲਦ ਹੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ। ਇਹ Surleen ਦਾ ਕਹਿਣਾ ਗਾ। ਬਾਕੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਪੋਰਟਰ ਤਾਂ ਇਹੀ ਕਹਿੰਦੇ ਪਏ ਨੇ ਕਿ ਉਹ ਵੀ ਇੱਕ ਮਰਦ ਆ, ਮਰਦ ਦੇ ਅੰਦਰ 100 ਜਜ਼ਬਾਤ ਹੁੰਦੇ ਨੇ, 100 ਫੀਲਿੰਗਾਂ ਹੁੰਦੀਆਂ ਨੇ, ਉਹ ਇੱਕ ਕੁੜੀ ਦੇ ਨਾਲ ਕਰਦਾ ਹੀ ਆ। ਉਸ ਕੁੜੀ ਦੇ ਉੱਪਰ ਅੰਮ੍ਰਿਤਪਾਲ ਮਹਿਰੋਂ ਨੂੰ ਯਕੀਨ ਸੀ ਜਾਂ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀਗੇ, ਤਾਂ ਕਰਕੇ ਉਸ ਨਾਲ ਇੱਦਾਂ ਦੀਆਂ ਹਰਕਤਾਂ ਕਰਦੇ ਸੀ। ਬਾਕੀ ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਕੇ ਜਾਇਓ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।